ਮੁੰਡਿਆ ਸੁਣ ਵੇ ਮਾਈ, ਕਈ ਮਾਰਦਾ ਗੇੜੇ, ਧੀ ਐ ਮੇਰੀ ਨਿਆਣੀ ਸਿਆਣੀ, ਭੰਨਣੀ ਜਾਣਦੀ ਪੇੜੇ, ਲੈ ਕੇ ਜਾਊਂਗਾ ਕੂੰਜ ਫਿਰੇ ਘਰ ਤੇਰੇ ਮੈਂ ਲੈ ਕੇ ਜਾਊਂਗਾ। ਖੋਲ੍ਹ ਕਲੇਜੇ ਲੋਈਏ ਪਾਵਾਂ, ਖੰਡ ਦਾ ਪਲੇਥਣ ਲਾਵਾਂ। ਵੇ ਤੇਰੇ ਖੇਡਣ ਨੂੰ ਸੋਨੇ ਦਾ ਮਿਰਗ ਬਣਾਵਾਂ, ਵੇ ਮੁੰਡਿਆ ਤੇਰੇ ਖੇਡਣ ਨੂੰ।
ਸੋਨੇ ਦਾ ਮਿਰਗ ਬਣਾਵਾਂ ਮੁੰਡਿਆ ਖੇਡਣ ਨੂੰ, ਹੈਂ। ਵਾਹ ਬਈ ਵਾਹ।
ਕਿਸੇ ਨੂੰ ਨਹੀਂ ਆਉਂਦੇ ਜਿਹੜੇ ਮੈਂ ਗਾਉਂਦੀ।
ਹੈ ਬੀਬੀ, ਤੇ ਤੁਸੀਂ ਇੱਦਾਂ ਦੀਆਂ ਬੋਲੀਆਂ ਪਾਉਂਦੇ ਹੁੰਦੇ ਸੀ ਪਹਿਲਾਂ, ਹੈਂ?
ਬਹੁਤ ਵੱਡੀ ਵੱਡੀ ਬੋਲੀਆਂ ਪਾਉਂਦੀ ਸੀ।
ਕਿੰਨੀਆਂ ਬੋਲੀਆਂ! ਮੇਰੀ ਸੱਸ ਵੀ ਬਹੁਤ ਜਾਣਦੀ ਹੈ, ਤੇ ਜਿਹੜੀ ਮੇਰੀ ਪਤੀਤ ਸੀ, ਹੁਣ ਤਾਂ ਵਿਚਾਰੀ ਉਹ ਮਰ ਗਈ, ਤੇ ਉਹ ਵੀ ਬਹੁਤ ਬੋਲੀਆਂ ਪਾਉਂਦੀ ਸੀ ਸਾਡੀ ਮਾਸੀ। ਤੇ ਹੁਣ ਤੁਸੀਂ ਵੀ ਬਹੁਤ ਬੋਲੀਆਂ ਪਾਉਂਦੇ ਹੋ। ਤੁਹਾਨੂੰ ਇੰਨੀਆਂ ਇੰਨੀਆਂ ਬੋਲੀਆਂ ਤੁਸੀਂ ਪਹਿਲਾਂ ਫਿਰ ਪਾਉਂਦੇ ਹੁੰਦੇ ਸੀ ਨਾ ਸਾਰੇ, ਹੈ ਨਾ?
ਕੁੜੀਆਂ ਚੱਕ ਚੱਕ ਲਿਆਂਦੀਆਂ ਤੀਆਂ।
ਇਹ ਪੁਰਾਣੀਆਂ ਬੋਲੀਆਂ ਨੇ ਨਾ, ਇਹ ਤਾਂ ਬੋਲੀਆਂ ਹੁਣ ਕੋਈ ਵੀ ਨਹੀਂ ਪਾਉਣ ਜਾਣਦਾ ਬੀਬੀ ਤੁਹਾਡੇ ਵਾਲੀਆਂ ਤਾਂ।
ਲੜੀਆਂ ਵਾਲੀਆਂ ਬੋਲੀਆਂ ਨੇ ਸਾਡੀਆਂ।
ਹਾਂ, ਲੜੀਆਂ ਵਾਲੀਆਂ ਹੀ ਨੇ ਫਿਰ ਉਹ ਤਾਂ, ਤਾਂ ਹੀ ਕਹਿੰਦੇ ਵੀ ਲਾਈਨ ਨਹੀਂ ਟੁੱਟਦੀ। ਦੇਖ ਲੈ ਬੋਲੀਆਂ ਦੀ, ਤੁਸੀਂ ਇੱਕ ਲਾਈਨ ਦੇ ਵਿੱਚ ਹੀ ਤੁਸੀਂ ਕਿੰਨੀਆਂ ਕਿੰਨੀਆਂ ਬੋਲੀਆਂ ਪਾ ਜਾਂਦੇ ਹੋ, ਦੇਖ ਲਓ, ਹੈ ਨਾ। ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਰੱਟੇ ਲਾ ਲਾ ਕੇ ਬੋਲੀਆਂ ਪਾਉਂਦੀਆਂ ਨੇ, ਦੋ ਚਾਰ ਕੁ ਸਿੱਖਦੀਆਂ ਨੇ ਬਸ, ਦਾਦਕਿਆਂ ਦੀਆਂ, ਨਾਨਕਿਆਂ ਦੀਆਂ, ਬਸ ਉਹੀ ਮੁੜ ਮੁੜ ਬੋਲੀਆਂ ਪਾਈ ਜਾਂਦੀਆਂ ਨੇ।
ਰਾਹ ਵਿੱਚ ਤੇਰਾ ਘਰ ਨੀ ਜਗੀਰੋ, ਚਰਖਾ ਕੂਪ ਕਕਾਵੇਂ। ਅੱਠ ਫੱਟੀਆਂ ਮੈਂ ਕਰਾਂ ਇਕੱਠੀਆਂ, ਪਾਵੇਂ।
ਥੱਕਦੀ ਨਹੀਂ ਪਰ ਬੇਬੇ।
ਮੁਸ਼ਕੀ ਰੰਗ ਤੇਰਾ, ਚੋਬਰ ਨੂੰ ਕਿਉਂ ਤਰਸਾਵੇਂ? ਨੀ ਮੁਸ਼ਕੀ ਰੰਗ ਤੇਰਾ, ਚੋਬਰ ਨੂੰ ਕਿਉਂ ਤਰਸਾਵੇਂ? ਘਰ ਨੀ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੀਆਂ ਨਿਆਈਆਂ, ਕੋਲੋਂ ਕੋਲੀ ਮਨੇ ਗੰਡਾਲੇ, ਗੱਲਾਂ ਕਰਨ ਪਰਾਈਆਂ। ਠੀਕਰੀਆਂ ਦੀ ਝੋਲੀ ਭਰ ਲਈ, ਠੀਕਰੀਆਂ ਦੀ ਝੋਲੀ ਭਰ ਲਈ, ਉਤਰੀ ਸੀ ਦਿਲ ਕਰਕੇ, ਜਿਗਰੀ ਚਾਰ ਨੇ ਦਿੱਤੀ ਦਿਖਾਈ, ਉਤਰੀ ਮੈਂ ਦਿਲ ਧਰ ਕੇ। ਉਤਰਦੀ ਦੀ ਸੁੱਥਣ ਪਾਟ ਗਈ, ਵਿੱਚ ਫਾਨੇ 'ਚ ਫਸ ਕੇ। ਲਾਜ ਕਰਾ ਮੁੰਡਿਆ, ਅੱਜ ਬਹਿ ਗਿਆ ਦਿਲ ਧਰ ਕੇ। ਵੇ ਲਾਜ ਕਰਾ ਮੁੰਡਿਆ, ਕਿਉਂ ਬਹਿਣਾ ਦਿਲ ਧਰ ਕੇ।
ਵਾਹ ਬਈ ਵਾਹ, ਦੇਖੋ ਕਿੰਨੀਆਂ ਸੋਹਣੀਆਂ ਬੋਲੀਆਂ ਪਾਉਂਦੀਆਂ ਨੇ। ਦੇਖੋ, ਆਪਾਂ ਨੂੰ ਕਿਤੇ ਇਹ ਬੋਲੀਆਂ ਆ ਜਾਣਗੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਜਾਂ ਅੱਜ ਕੱਲ੍ਹ ਦੀਆਂ ਵਹੁਟੀਆਂ ਨੂੰ? ਮੈਂ ਤਾਂ ਨਹੀਂ ਕਹਿ ਸਕਦੀ ਵੀ ਇਹਨਾਂ ਜਿੰਨੀਆਂ ਬੋਲੀਆਂ ਆਪਾਂ ਪਾ ਲਾਂਗੇ। ਇਹ ਤਾਂ ਤਾਰ ਨਹੀਂ ਟੁੱਟਦੀ ਹੈਗੀ ਬੋਲੀਆਂ ਤੋਂ। ਦੇਖੋ ਜੀ, ਇੰਨੀ ਉਮਰ ਹੋ ਗਈ ਇਹਨਾਂ ਦੀ, ਪਰ ਇਹ ਥੱਕਦੇ ਨਹੀਂ ਬੋਲੀਆਂ ਪਾਉਂਦੇ।
ਘਰ ਨੀ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੀਆਂ ਨਿਆਈਆਂ, ਕੋਲੋਂ ਕੋਲੀ ਮਨੇ ਗੰਡਾਲੇ, ਗੱਲਾਂ ਕਰਨ ਪਰਾਈਆਂ।
ਵੇ ਨਾਜ ਕਰਾ ਮੁੰਡਿਆ, ਕਿਉਂ ਕਰਦਾ ਤੂੰ ਮਨ ਆਈਆਂ? ਵੇ ਮੇਰਾ ਲਾਜ ਕਰਾ ਮੁੰਡਿਆ, ਕਿਉਂ ਕਰਦਾ ਮਨ ਆਈਆਂ?
ਲਾਜ ਕਰਾ ਮੁੰਡਿਆ, ਕਿਉਂ ਕਰਦਾ ਮਨ ਆਈਆਂ।
ਬਹੁਤ ਦੁੱਖ ਤਕਲੀਫ ਦੀਆਂ ਗਾਣੇ ਗਾਉਂਦੇ ਸੀ, ਸਾਡਾ ਜੀਅ ਲੱਗ ਜਾਂਦਾ ਸੀ।
ਹਾਂ, ਸਾਰੀਆਂ ਇਕੱਠੀਆਂ ਹੋ ਕੇ ਕੁੜੀਆਂ ਗਾਉਂਦੀਆਂ ਸੀ ਨਾ ਬੀਬੀ।
ਹਾਂ, ਅਤੇ ਹੁਣ ਵਾਲੀਆਂ ਨੂੰ ਤਾਂ ਆਉਂਦਾ ਨਹੀਂ ਵਿਚਾਰੀਆਂ ਨੂੰ, ਇਹ ਪੜ੍ਹਾਈ 'ਚ ਉਲਝੀ ਰਹਿੰਦੀਆਂ ਨੇ, ਇਹਨਾਂ ਨੂੰ ਆਉਂਦਾ ਨਹੀਂ।
ਹਾਂ। ਨਾ ਡੈਕ ਲਾ ਲੈਂਦੇ ਨੇ।
ਸਾਨੂੰ ਆਉਂਦੇ ਸੀ।
ਡੈਕਾ ਦੇਖ, ਹੁਣ ਵਿਆਹ ਹੋਣ ਲੱਗ ਰਿਹਾ ਗੁਆਂਢੀਆਂ ਦੇ, ਆਹ ਦੇਖ ਡੈਕ ਵੱਜਣ ਲੱਗ ਰਿਹਾ ਹੁਣ।
ਨਾ ਰੌਲਾ ਪੈ ਜਾਂਦਾ ਪਿਛਲੇ ਤੋਂ ਹੈਂ
ਬਸ ਆਹ ਦੇਖ ਹੁਣ ਲੱਗ ਰਿਹਾ ਡੈਕ ਵੱਜਣ। ਆਹ ਆਪਣੇ ਗੁਆਂਢੀਆਂ ਦੇ ਹੁਣ ਜਾਗੋ ਨਿਕਲੀ ਐ ਤੇ ਹਾਂ ਇੱਧਰ ਡੈਕ ਵੱਜਣ ਲੱਗ ਰਿਹਾ, ਹੁਣ ਨੱਚਣ ਲੱਗ ਰਹੇ ਨੇ।
ਇਹਨਾਂ ਦੇ। ਅੱਛਾ।
ਬਸ ਡੈਕ ਲਾ ਲੈਣਗੇ, ਨੱਚੀ ਜਾਣਗੇ ਬੌਲਿਆਂ ਵਾਂਗੂ ਬਸ ਉਹ ਤੇਰੀ ਦੇ ਸਾਰੀ ਰਾਤ, ਤਾਂ ਹੀ ਤਾਂ ਥੱਕ ਜਾਂਦੇ ਨੇ ਫਿਰ ਛੇਤੀ। ਤੇ ਪਹਿਲਾਂ ਤਾਂ ਕੁੜੀਆਂ ਥੱਕਦੀਆਂ ਵੀ ਨਹੀਂ ਸੀਗੀਆਂ, ਕਿੰਨਾ ਕਿੰਨਾ ਨੱਚਿਆ ਕਰਦੀਆਂ ਨਾ।
ਨਾ ਕਿਆ ਕਰਦੇ ਕਹਿ ਬਾਜੀ ਵਾਲਿਆਂ ਦੀ
ਕੱਢਵੀਆਂ ਜੁੱਤੀਆਂ ਪਾਈਆਂ ਹੁੰਦੀਆਂ, ਐਡੀਆਂ ਡੋਰੀਆਂ ਪਾਈਆਂ ਹੁੰਦੀਆਂ ਪਹਿਲਾਂ ਵਾਲੀ ਕੁੜੀਆਂ ਦੇ, ਹਨਾ।
ਹਾਂ, ਪੌਂਚੀਆਂ ਬੰਨੀਆਂ ਹੋਈਆਂ ਹੱਥਾਂ 'ਤੇ, ਚੂੜੀਆਂ ਪਾਈਆਂ ਹੋਈਆਂ,
ਫੁਲਕਾਰੀਆਂ ਲਈਆਂ ਹੁੰਦੀਆਂ ਸੀ। ਹਾਂ, ਪੌਂਚੀਆਂ ਬੰਨੀਆਂ ਹੁੰਦੀਆਂ ਸੀ, ਚੂੜੀਆਂ ਪਾ ਕੇ ਕੀ ਸੋਹਣੀਆਂ ਲੱਗਦੀਆਂ ਸੀ, ਗੁੱਤਾਂ ਜਿਹੜੀਆਂ ਗੁੰਦੀਆਂ ਹੁੰਦੀਆਂ ਸੀ ਲੰਬੀਆਂ ਲੰਬੀਆਂ।
ਡੋਰੀਆਂ ਕਿਵੇਂ ਲਮਕਦੀਆਂ ਤੀਆਂ ਏਡੀਆਂ।
ਹਾਂ, ਜਿਹੜੀਆਂ ਲੰਬੀਆਂ, ਦੇਖ ਲੈ ਹੁਣ ਕਿੱਥੇ ਵਾਲ ਖੁੱਲ੍ਹੇ ਕੁੜੀਆਂ ਦੇ, ਸਹੀ ਗੱਲ ਹੈ। ਉਦੋਂ ਤਾਂ ਭਾਈ ਬਹੁਤ ਸ਼ੌਂਕ ਲਾਉਂਦੀਆਂ ਸੀ ਕੁੜੀਆਂ, ਬਹੁਤ ਸੋਹਣੇ ਸੋਹਣੇ ਤਰੀਕੇ ਨਾਲ ਤਿਆਰ ਹੁੰਦੀਆਂ ਸੀ।
ਅੱਜ ਤਾਂ ਲਵੀ ਅੱਜ ਤਾਂ ਲਵੀ ਦੇ ਵਿਆਹ ਨੂੰ ਫੁਲਕਾਰੀਆਂ ਲਾ ਕੇ ਜਾਵਾਂਗੇ ਦੂਸਰੀਏ।
ਹਾਂ, ਆਪਣੇ ਤਾਂ ਘੱਗਰੇ ਵੀ ਪਾਉਂਦੇ ਨੇ ਬੀਬੀ, ਹਨਾ।
ਹਾਂ, ਜੇ ਮੈਂ
ਘੱਗਰੇ ਵੀ ਪਾਉਂਦੇ ਨੇ, ਫੁਲਕਾਰੀਆਂ ਵੀ ਲੈਂਦੇ ਆਪਾਂ ਤਾਂ। ਆਪਾਂ ਤਾਂ ਕਿੰਨੇ ਸੋਹਣੇ ਵਿਆਹ ਕਰਦੇ ਹਾਂ। ਆਪਣੇ ਵਧੀਆ ਹੁੰਦੇ ਨੇ ਬੀਬੀ ਸਾਰਿਆਂ ਦੇ ਵਿਆਹ।
ਅੱਗੇ ਕੀ ਅਸੀਂ ਜਦ ਮਕਲਾਵੇ ਜਦ ਅਸੀਂ ਮਕਲਾਵੇ ਜਾਂਦੀਆਂ
ਚੱਲ ਬੀਬੀ ਤੂੰ ਨਾ ਬੀਬੀ ਆ ਲੈ ਸੰਤਰੇ ਖਾਣੇ ਨੇ ਬੀਬੀ ਨੇ ਹੁਣ, ਲੈ ਸੰਤਰੇ ਕੱਢ ਕੇ ਬਹਿ ਗਈ।
ਜਦ ਅਸੀਂ ਮਕਲਾਵੇ ਜਾਂਦੀਆਂ, ਪਹਿਲੀ ਵਾਰ ਘੁੰਡ ਚੱਕਦਾ ਸੀ ਪ੍ਰਾਹੁਣਾ।
ਹਾਂ ਹਾਂ।